1469 ਤੋਂ ਪਹਿਲਾਂ ਹੋ ਚੁੱਕੇ, ਸਰੀਰ ਉਹਨਾਂ ਦੇ ਸਮਾਪਤ ਹੋ ਗਏ ਤੇ ਕਹਿੰਦੇ ਗੁਣ ਗਾ ਰਹੇ ਗੁਰੂ ਨਾਨਕ ਦੇ। ਕਿਉਂਕਿ ਭੱਟ ਸਾਹਿਬਾਨ ਉਸ ਜੋਤ ਦੇ ਦੀਦਾਰ ਕਰ ਰਹੇ ਨੇ, ਸਰੀਰ ਦੇ ਨਹੀਂ। ਉਹ ਜੋਤ ਦੇ ਗੁਣ ਗਾ ਰਹੇ ਨੇ ਅਕਾਲ ਪੁਰਖ ਦੇ, ਜਿਹੜੀ ਜੋਤ ਗੁਰੂ ਨਾਨਕ ਸਾਹਿਬ ਦੇ ਅੰਦਰ ਹੈ। ਤੋ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਕੀ ਨੇ? ਜੋਤ ਨੇ। ਤੇ ਜੋਤ ਹਮੇਸ਼ਾ ਕਾਇਮ ਦਾਇਮ ਹੈ। ਗੁਰੂ ਨਾਨਕ ਸਾਹਿਬ ਜੀ ਨਾ ਕਿਤੋਂ ਆਏ ਸਨ, ਨਾ ਕਿਤੇ ਗਏ ਨੇ, ਉਹ ਹਮੇਸ਼ਾ ਹੀ ਤੂ ਸਦਾ ਸਲਾਮਤ ਨਿਰੰਕਾਰ। ਆਪਣੀ ਜ਼ਬਾਨ ਤੋਂ ਆਪ ਹੀ ਕਹਿਤਾ ਆਪਣੇ ਬਾਰੇ। ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਹਰ ਯੁੱਗ ਦੇ ਵਿੱਚ ਇੱਕੋ ਹੀ ਵੇਸ ਹੈ, ਉੱਥੇ ਨਾ ਬਚਪਨ ਹੈ। ਜੇ ਗੁਰੂ ਨਾਨਕ ਸਾਹਿਬ ਦੇ ਉੱਤੇ ਬਚਪਨ ਹੁੰਦਾ, 5 ਸਾਲ ਦੀ ਉਮਰ ਦੇ ਵਿੱਚ ਪੱਟੀ ਦਾ ਉਚਾਰਨ ਕਿਵੇਂ ਕਰ ਦਿੰਦੇ? ਜੇ ਗੁਰੂ ਨਾਨਕ ਸਾਹਿਬ ਦੇ ਉੱਤੇ ਬਚਪਨ ਹੁੰਦਾ, ਇਆਣਪੁਣਾ ਹੁੰਦਾ, ਤਾਂ 5 ਸਾਲ ਦੀ ਉਮਰ ਦੇ ਵਿੱਚ ਤਾਂ ਪੱਟੀ ਉਚਾਰਨ ਕਰ ਰਹੇ ਨੇ, ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ ਸਭਨਾ ਸਾਹਿਬ ਏਕ ਭਇਆ। 9 ਸਾਲ ਦੀ ਉਮਰ ਦੇ ਵਿੱਚ ਮਹਾਰਾਜ ਪੰਡਤ ਨੂੰ ਉਪਦੇਸ਼ ਕਿਵੇਂ ਦੇ ਦਿੰਦੇ? 9 ਸਾਲ ਦੀ ਉਮਰ ਤਾਂ ਇਆਣੀ ਉਮਰ ਹੈ। ਆਪਾਂ ਦੇਖ ਰਹੇ ਸਰੀਰ ਨੂੰ, ਬਾਣੀ ਕਹਿ ਰਹੀ ਜੋਤ ਨੂੰ। ਤਾਂ ਜੋਤ ਉੱਤੇ ਨਾ ਬਚਪਨ ਹੈ, ਨਾ ਜਵਾਨੀ ਹੈ, ਨਾ ਬੁਢਾਪਾ ਹੈ, ਉਹ ਸਦਾ ਸਲਾਮਤ ਹੈ। ਉਹ ਜੋਤ ਦਾ ਧਿਆਨ ਧਰਨਾ ਭਾਈ। ਜੇ ਗੁਰੂ ਨਾਨਕ ਦੀ ਖੁਸ਼ੀ ਲੈਣੀ ਹੈ ਤਾਂ ਉਸ ਜੋਤ ਦਾ ਧਿਆਨ ਧਰਨਾ। ਧਿਆਨ ਕਿਵੇਂ ਧਰੀਏ? ਕੀ ਉਹ ਜੋਤ ਇਉਂ ਦੀਵੇ ਵਾਂਗੂ ਲੱਗ ਜਗ ਰਹੀ ਹੈ? ਨਹੀਂ, ਉਹ ਸਭ ਦੇ ਅੰਦਰ ਜਗ ਰਹੀ ਹੈ। ਆਪਾਂ ਜਿਤਨੇ ਵੀ ਬੈਠੇ ਹਾਂ, ਸਭ ਦੇ ਅੰਦਰ ਉਹ ਜੋਤ ਹੈ ਗੁਰੂ ਨਾਨਕ ਸਾਹਿਬ ਦੀ। ਇੱਥੇ ਕੋਈ ਵੀ ਹਿਰਦਾ ਗੁਰੂ ਨਾਨਕ ਦੀ ਜੋਤ ਤੋਂ ਸੁੰਨਿਆ ਨਹੀਂ ਹੈ। ਇਹ ਜੋਤ ਨੂੰ ਹੀ ਕਹਿੰਦੇ ਨੇ ਗੁਰੂ ਅਰਜਨ ਸਾਹਿਬ ਜੀ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਣਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ।
ਇੱਥੇ ਆ ਕੇ ਆਪਣੀ ਗੱਲ ਬਣੇਗੀ। ਫਿਰ ਕਹਾਂਗੇ ਵੀ ਬਾਬਾ ਜੀ ਦੇ ਚਰਨਾਂ ਦਾ ਧਿਆਨ ਕੀਤਾ ਤੇ ਸਕੂਨ ਪ੍ਰਾਪਤ ਹੋਇਆ, ਸੁੱਖ ਮਿਲਿਆ, ਸਹਿਜ ਮਿਲਿਆ, ਆਨੰਦ ਮਿਲਿਆ। ਆ ਜਿੰਨੀ ਵਿਭੂਤੀ ਆ ਨਾ ਗੁਰਮੁਖੋ ਸੰਸਾਰ ਦੀ, ਵਿਭੂਤੀ ਮੈਨੇ ਪਦਾਰਥ। ਇੱਕ ਗੱਲ ਹੋਰ ਕਿ ਜਿੰਨੀ ਅਧਿਆਤਮਕ ਵਿਆਖਿਆ ਹੋਈ ਹੈ, ਉਹਦੇ ਅਲਫਾਜ਼ ਜਿਹੜੇ ਨੇ, ਸ਼ਬਦ ਜਿਹੜੇ ਨੇ, ਉਹ ਜੋਗ ਮਤ ਵਿੱਚੋਂ ਆਏ ਨੇ ਮੋਸਟਲੀ, ਜ਼ਿਆਦਾਤਰ। ਜੋਗ ਮਤ ਦੀ ਜਿਹੜੀ ਡਿਕਸ਼ਨਰੀ ਹੈ ਨਾ ਅਧਿਆਤਮਕ ਰੂਹਾਨੀਅਤ ਦੀ, ਉਹਦੇ ਵਿੱਚੋਂ ਸ਼ਬਦ ਜ਼ਿਆਦੇ ਆਏ ਨੇ। ਜਿਸ ਤਰ੍ਹਾਂ ਸੁਰਤ ਹੈ, ਤੋ ਸੁਰਤ ਇਹ ਲਫ਼ਜ਼ ਪਹਿਲਾਂ ਜੋਗ ਮਤ ਕੋਲ ਹੈ। ਮਹਾਰਾਜ ਤਾਂ ਹੀ ਕਹਿੰਦੇ ਨੇ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਗੁਰੂ, ਸ਼ਬਦ ਮੈਨੇ ਪਰਮੇਸ਼ਰ ਦਾ ਹੁਕਮ, ਹੁਕਮ ਦੀ ਰੌਂ ਜਿਹੜੀ ਚੱਲ ਰਹੀ ਹੈ ਹਰ ਵੇਲੇ, ਉਹਦੇ ਵਿੱਚ ਆਪਣੀ ਸੁਰਤੀ ਨੂੰ ਲਾਉਣਾ। ਇਹਨੂੰ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਹੀ ਹੈ ਤੇਰੇ। ਇਹ ਹੁਕਮ ਅਲੱਗ ਨਹੀਂ ਤੇਰੇ ਤੋਂ, ਉਹ ਹੁਕਮ ਤੇਰੇ ਨਾਲ ਹੀ ਹੈ। ਇਹਦੇ ਵਿੱਚ ਆਪਣੀ ਸੁਰਤੀ ਬਿਰਤੀ ਨੂੰ ਲਿਆ, ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ ਦੀਦਾਰ ਕਰ। ਇਸ ਰੂਪ ਦੇ ਵਿੱਚ ਜਿੰਨਾ ਗੁਰੂ ਨਾਨਕ ਸਾਹਿਬ ਜੀ ਦਾ ਦਰਸ਼ਨ ਕੀਤਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਜਿੱਥੇ ਕਰੀਬਨ ਇੱਕ ਵਾਰੀ ਗਏ, ਦੂਜੀ ਵਾਰ ਨਹੀਂ ਗਏ। ਬਹੁਤ ਥੋੜ੍ਹੀਆਂ ਥਾਵਾਂ ਨੇ ਜਿੱਥੇ ਦੂਸਰੀ ਵਾਰ ਹੋ ਗਏ। ਉਹਨਾਂ ਇੱਕੋ ਵਾਰ ਹੀ ਸੰਪੂਰਨ ਅੰਮ੍ਰਿਤ ਗਿਆਨ ਦੀ ਦਾਤ ਉੱਥੇ ਦੇ ਦਿੱਤੀ ਜਿੱਥੇ ਗਏ। ਇਹ ਨਹੀਂ ਕਿਹਾ ਵੀ ਫੇਰ ਆਵਾਂਗੇ, ਬਾਕੀ ਗੱਲ ਅਗਲੀ ਫੇਰ ਦੱਸਾਂਗੇ। ਮਹਾਰਾਜ ਜਿੱਥੇ ਗਏ, ਗੁਰੂ ਨਾਨਕ ਸਾਹਿਬ ਜੀ ਆਪ ਨਿਰੰਕਾਰ ਸਨ, ਇਸ ਲਈ ਜਿੱਥੇ ਗਏ ਉਹਨਾਂ ਨਾਲ ਦੀ ਨਾਲ ਹੀ ਦੇਖ ਲਿਆ। ਉਸੇ ਦੇ ਤਾਂ ਸਾਜੇ ਹੋਏ ਜੀਵ ਸਨ ਵੀ ਇਹਦੀ ਕਿੱਥੇ ਆ ਆਤਮਿਕ ਅਵਸਥਾ, ਕਿੱਥੇ ਹੈ। ਇਹ ਦੇਖ ਕੇ ਨਾਲ ਦੀ ਨਾਲ ਹੀ ਉਸ ਤੋਂ ਅਗਲਾ ਉਪਦੇਸ਼ ਉਹਨੂੰ ਦੇ ਦਿੰਦੇ ਸੀ ਕਿ ਪਿਆਰੇ ਜੁੜ ਜਾ। ਐਸੀਆਂ ਐਸੀਆਂ ਥਾਵਾਂ ਹਿੰਦੁਸਤਾਨ ਦੇ ਅੰਦਰ ਅੱਜ ਵੀ ਉੱਥੇ ਪਹੁੰਚਣਾ ਔਖਾ ਹੈ। ਅੱਜ ਵੀ ਪਹੁੰਚਣਾ ਔਖਾ ਹੈ, ਐਸੀਆਂ ਬਿਖਮ ਥਾਵਾਂ ਨੇ।
ਪਰ ਉੱਥੇ ਰਹਿਣ ਵਾਲੇ ਲੋਕ ਗੁਰੂ ਨਾਨਕ ਸਾਹਿਬ ਦੇ ਪਿਆਰ ਨੂੰ ਹੁਣ ਵੀ ਸੰਭਾਲੀ ਬੈਠੇ ਨੇ। ਕਈ ਕਈ ਪੀੜ੍ਹੀਆਂ ਗੁਜ਼ਰ ਗਈਆਂ ਸੰਗਤ ਜੀ, ਇੰਨੀਆਂ ਪੀੜ੍ਹੀਆਂ ਤੋਂ ਬਾਅਦ ਅੱਜ ਵੀ ਗੁਰੂ ਨਾਨਕ ਸਾਹਿਬ ਜੀ ਦੀ ਰਹਿਮਤ ਉਹਨਾਂ ਪਰਿਵਾਰਾਂ ਵਿੱਚ ਪਈ ਹੈ। ਐਸਾ ਕੈਸਾ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਬਚਨਾਂ ਦਾ ਤੀਰ ਉਹਨਾਂ ਦੇ ਹਿਰਦੇ ਵਿੱਚ ਮਾਰਿਆ ਹੈ ਕਿ ਪੀੜ੍ਹੀ ਦਰ ਪੀੜ੍ਹੀ ਉਹ ਪਿਆਰ ਅੱਗੇ ਟੁਰਦਾ ਆ ਰਿਹਾ। ਅੱਜ ਕੋਈ ਵੀ ਐਸਾ ਸ਼ਖਸ ਨਹੀਂ ਜਿਹੜਾ ਗੁਰੂ ਨਾਨਕ ਸਾਹਿਬ ਜੀ ਨੂੰ ਨਾ ਯਾਦ ਕਰਦਾ ਹੋਵੇ। ਇਹ ਗੁਰੂ ਨਾਨਕ ਸਾਹਿਬ ਦੀ ਜੋਤ ਦਾ ਪ੍ਰਕਾਸ਼ ਉਹਨਾਂ ਦੇ ਅੰਦਰ ਡਲਕਾਂ ਮਾਰਦਾ, ਸਭ ਦੇ ਅੰਦਰ ਹੁਲਾਰੇ ਮਾਰਦਾ। ਜਿਵੇਂ ਸੰਗਤ ਜੀ ਜਦੋਂ ਹਰਿਮੰਦਰ ਸਾਹਿਬ ਜਾਈਏ ਤੇ ਸਰੋਵਰ ਦੇ ਜਲ ਦੇ ਉੱਤੇ ਨਾ ਸੂਰਜ ਦੀਆਂ ਕਿਰਨਾਂ ਜਿਹੜੀਆਂ ਪੈਂਦੀਆਂ ਨੇ ਨਾ, ਉਹ ਫਿਰ ਪ੍ਰਤੀਬਿੰਬ ਹੋ ਕੇ ਹਰਿਮੰਦਰ ਸਾਹਿਬ 'ਤੇ ਪੈਂਦੀਆਂ, ਹਰਿਮੰਦਰ ਸਾਹਿਬ 'ਤੇ ਪੈਂਦੀਆਂ ਜਿਹੜੀਆਂ ਸਰੋਵਰ 'ਚ ਪੈਂਦੀਆਂ, ਸਰੋਵਰ ਤੋਂ ਫਿਰ ਉਹ ਸ਼ਰਧਾਲੂਆਂ ਦੀਆਂ ਅੱਖਾਂ ਵਿੱਚ ਡਲਕਾਂ ਮਾਰਦੀਆਂ ਨੇ। ਇਹ ਆਪਾਂ ਨਹੀਂ ਆਏ, ਗੁਰੂ ਨਾਨਕ ਸਾਹਿਬ ਜੀ ਆਪ ਸਾਡੇ ਅੰਦਰ ਆਪਣੀ ਡਲਕ ਮਾਰ ਰਹੇ ਨੇ। ਅੱਜ ਦੁਨੀਆ ਭਰ ਦੇ ਅੰਦਰ ਜਿੱਥੇ ਜਿੱਥੇ ਵੀ ਕੋਈ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ, ਆਪਣੇ ਸਤਿਗੁਰੂ ਨੂੰ ਪਿਆਰ ਕਰਦਿਆਂ ਹੋਇਆਂ ਅੱਜ ਕਿਸੇ ਖਾਸ ਸ਼ਰਧਾ ਦੇ ਵਿੱਚ ਉਹਦਾ ਹਿਰਦਾ ਭਿੱਜਿਆ ਪਿਆ। ਮਿਹਰ ਹੈ। ਸਵੇਰੇ ਗੁਰਮੁਖਾਂ ਨੇ ਮਾਣਯੋਗ ਪ੍ਰਸਿੱਧ ਵਿਦਵਾਨ ਗਿਆਨੀ ਨਿਰਮਲ ਸਿੰਘ ਜੀ ਧੂੜਕੋਟ, ਉਹਨਾਂ ਸਵੇਰੇ ਦੱਸਿਆ ਸੀ ਨਾ ਵੀ ਦੋ ਦਰਿਆ ਚੜ੍ਹ ਕੇ ਆ ਗਏ, ਸੁਪਨੇ ਦੀ ਗੱਲ ਹੈ, ਬਾਕੀ ਕਹਿੰਦੇ ਸ਼ਾਮ ਨੂੰ ਸੁਣਾਵਾਂਗੇ। ਤਾਂ ਹੁਣ ਅਗਲੀ ਸੁਪਨੇ ਦੀ ਗੱਲ ਉਹਨਾਂ ਤੁਹਾਨੂੰ ਹੁਣ ਸੁਣਾਉਣੀ ਹੈ ਇਸ ਤੋਂ ਬਾਅਦ ਕਿ ਬਾਬਾ ਜੀ ਦੇ ਆਉਣ ਨਾਲ ਅਜੇ ਮਾਂ ਦੇ ਗਰਭ ਵਿੱਚ ਹੀ ਨੇ, ਪਰ ਜੋਤ ਪ੍ਰਕਾਸ਼ ਪੂਰਨ ਹੈ। ਮਾਂ ਦੇ ਗਰਭ ਵਿੱਚ ਨੇ। ਜਿਤਨੇ ਵੀ ਲੋਕ ਤਲਵੰਡੀ ਦੇ ਬਸ਼ਿੰਦੇ ਨੇ ਜਾਂ ਕੋਈ ਆਉਂਦਾ ਜਾਂਦਾ, ਉਹ ਸਾਰੇ ਹੀ ਪ੍ਰਸੰਨ ਨੇ। ਬਾਬਾ ਜੀ ਦਾ ਇੱਕੋ ਹੀ ਮਿਸ਼ਨ ਸੀ ਕਿ ਦੁਨੀਆ ਨੂੰ ਵਿਗਾਸ ਦੇਣਾ। ਉਦਾਸ ਤਾਂ ਦੁਨੀਆ ਪਹਿਲਾਂ ਹੀ ਬਹੁਤ ਹੈ, ਇਹਨਾਂ ਨੂੰ ਕੋਈ ਵਿਗਾਸ ਦੇਣਾ ਤੇ ਉਹ ਤਾਂ ਮਿਲੇਗਾ ਜੇ ਜੋਤ ਸਰੂਪ ਨਾਲ ਇੱਕ ਹੋਣਗੇ। ਉਹਦੇ ਤੋਂ ਬਿਨਾਂ ਇਹਨਾਂ ਦਾ ਕੰਮ ਮੁਕੰਮਲ ਹੋ ਨਹੀਂ ਸਕਦਾ। ਇਸ ਲਈ ਉਹਨਾਂ ਨੇ ਇਸੇ ਜੋਤ ਦੀ ਵਿਆਖਿਆ ਕਰਦਿਆਂ ਕਿਹਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇਹ ਜਿਹੜੀ ਸਭ ਦੇ ਅੰਦਰ ਜੋਤ ਆ, ਉਸੇ ਦਾ ਹੀ ਰੂਪ ਬੰਨਿਆ। ਪਰਮੇਸ਼ਰ ਪਿਤਾ ਨਿਰੰਕਾਰ ਦਾ ਜਿਹੜਾ ਸਰੂਪ ਉਹਨਾਂ ਦੇ ਅੰਦਰ ਵਸਦਾ ਹੈ, ਉਹਦੇ ਬਾਰੇ ਤੋਂ ਕਹਿੰਦੇ ਨੇ ਜੇ ਹਉ ਜਾਣਾ। ਇੱਥੇ ਵੀ ਕੰਡੀਸ਼ਨ ਦਾ ਲਫ਼ਜ਼ ਕਹਿਤਾ, ਜੇ ਹਉ ਜਾਣਾ ਆਖਾਂ ਨਹੀਂ, ਕਹਿਣਾ ਕਥਨ ਨਾ ਜਾਈ। ਤੇ ਤੁਸੀਂ ਕਹਿ ਦਿੰਦੇ ਹੋ ਜੀ ਤਸਵੀਰ ਬਣਾਤੀ ਰੱਬ ਦੀ, ਇਹ ਰੱਬ ਦੀ ਨਹੀਂ, ਤੁਹਾਡੇ ਆਤਮ ਸਰੂਪ ਦੀ, ਤੁਹਾਡੀ ਜੋਤ ਦੀ ਤਸਵੀਰ ਬਣਾ ਕੇ ਦੱਸੀ, ਆਹ ਗੁਣ ਨੇ ਇਹਦੇ। ਇਹ ਗੁਣ ਪ੍ਰਗਟ ਹੋਣੇ ਨੇ ਸ਼ਬਦ ਸੁਰਤੀ ਮਿਲਾਪ ਨਾਲ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨ ਜਾਈ। ਤੇ ਗੁਰਾਂ ਇੱਕ ਦੇ ਬੁਝਾਈ, ਉਹ ਜਿਹੜਾ ਇੱਕ ਮੇਰੇ ਵਿੱਚ ਬੈਠਾ ਉਹਦੀ ਗੱਲ ਕਰ ਮੇਰੇ ਨਾਲ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮੈਂ ਸਮਝਦਾ ਮੈਂ ਹੀ ਕਰਤਾ ਹੋ ਗਿਆ, ਨਹੀਂ, ਕਰਤਾ ਉਹ ਆਪ। ਇਸੇ ਹੀ ਅਨੇਕਤਾ ਦੇ ਵਿੱਚੋਂ ਏਕਤਾ ਵਿੱਚ ਜਾਣਾ ਹੈ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਦੁਨੀਆ ਦੇ ਅੰਦਰ, ਸੰਸਾਰ ਦੇ ਅੰਦਰ ਰਹਿਮਤ ਅਤਾ ਫਰਮਾਈ ਹੈ ਤੇ ਹੁਣ ਸ਼ਬਦ ਸਰੂਪ ਹੋ ਕੇ ਬੋਲ ਰਹੇ ਹਨ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸ਼ਬਦ ਸਰੂਪ ਹੋ ਕੇ ਬੋਲਦੇ ਨੇ। ਜ਼ਬਾਨ ਤੁਹਾਡੀ ਹੋਏਗੀ, ਅੱਖੀਆਂ ਤੁਹਾਡੀਆਂ ਹੋਣਗੀਆਂ, ਅਕਲ ਤੁਹਾਡੀ ਹੋਏਗੀ, ਪੜ੍ਹੋਗੇ, ਪਰ ਤੁਹਾਡੀ ਜ਼ਬਾਨ ਦੇ ਉੱਤੇ ਸੁਸ਼ੋਭਿਤ ਹੋ ਜਾਣਗੇ ਸ਼ਬਦ ਰੂਪ ਹੋ ਕੇ। ਇਸ ਲਈ ਜਦੋਂ ਵੀ ਬਾਣੀ ਦਾ ਪਾਠ ਕਰਨਾ, ਸਿਮਰਨ ਕਰਨਾ, ਤਾਂ ਇਹੋ ਹੀ ਜਾਣਨਾ ਇਹ ਸ਼ਬਦ ਗੁਰੂ ਨਾਨਕ ਹੈ। ਤੋ ਸਾਧ ਸੰਗਤ ਜੀ, ਜਦੋਂ ਬਾਬੇ ਲਹਿਣੇ ਨੇ ਕਿਹਾ ਬਾਬਾ ਜੀ ਤੁਸੀਂ ਕਿੱਥੇ ਰਹੋਗੇ ਗੁਰਤਾ ਗੱਦੀ ਦੇਣ ਵੇਲੇ, ਤਾਂ ਮਹਾਰਾਜ ਕਹਿਣ ਲੱਗੇ ਸ਼ਬਦ ਸਰੂਪ ਹੋ ਕੇ ਤੇਰੇ ਹਿਰਦੇ ਵਿੱਚ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਅਨਾਦਿ ਨੇ, ਜਿਨ੍ਹਾਂ ਦਾ ਕੋਈ ਆਦਿ ਨਹੀਂ, ਕੋਈ ਅੰਤ ਨਹੀਂ, ਉਹ ਹਮੇਸ਼ਾ ਨੇ, ਸਦ ਸਦ ਨੇ। ਔਰ ਉਹਨਾਂ ਦਾ ਜਦੋਂ ਵੀ ਤੁਸੀਂ ਧਿਆਨ ਧਰੋਗੇ, ਕਿਵੇਂ ਕਰੋਗੇ, ਆਪਣੇ ਆਪੇ ਦੇ ਵਿੱਚ ਕਰੋਗੇ, ਤਾਂ ਤੁਹਾਨੂੰ ਗੁਰੂ ਨਾਨਕ ਸਾਹਿਬ ਦੀਆਂ ਰਹਿਮਤਾਂ ਨਸੀਬ ਹੋਣਗੀਆਂ। ਫਿਰ ਇਹ ਲੋਕ ਵੀ ਸਵਰ ਜਾਏਗਾ, ਪਰਲੋਕ ਵੀ ਸੁਹੇਲਾ ਹੋ ਜਾਏਗਾ, ਭੁੱਲਾਂ ਬਖਸ਼ ਲੈਣੀਆਂ। ਬਹੁਤ ਬਹੁਤ ਵਧਾਈਆਂ ਸਾਰੀ ਸੰਗਤ ਨੂੰ।
ਆਓ ਹੁਣ ਸਤਿਕਾਰਯੋਗ ਪ੍ਰਸਿੱਧ ਵਿਦਵਾਨ ਗਿਆਨੀ ਨਿਰਮਲ ਸਿੰਘ ਜੀ ਧੂੜਕੋਟ, ਉਹ ਤੁਹਾਨੂੰ ਇਤਿਹਾਸ ਦੀਆਂ ਕਈ ਨਵੀਆਂ ਪਰਤਾਂ ਖੋਲ੍ਹ ਕੇ ਦਰਸ਼ਨ ਕਰਾਉਣਗੇ ਅੱਜ ਦੇ ਮਹਾਨ ਪਵਿੱਤਰ ਮੁਬਾਰਕ ਦਿਹਾੜੇ ਤੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਯਾਤਰਾ ਸਫਲ ਹੋਵੇ। ਪਿਆਰ ਸਹਿਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।